ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਮਾਲਕ ਸਭ ਦੇ ਕੰਮ ਬਣਨ, ਸੱਚੇ ਪਾਤਸ਼ਾਹ ਵਾਹਿਗੁਰੂ, ਤੁਹਾਡੀਆਂ ਫਟਾਫਟ ਮਨੋਕਾਮਨਾ ਜਿਹੜੀਆਂ ਹੈਗੀਆਂ ਨੇ ਉਹ ਪੂਰੀਆਂ ਹੋਣ, ਸਭ ਦੇ ਬੱਚੇ ਲਾਇਕ ਬਣਨ, ਸਭ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਇਤਫਾਕ ਬਣਾਈ ਰੱਖੇ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ। ਬਾਕੀ ਕੋਈ ਵੀ ਘਰ ਦਾ ਲੜਾਈ ਝਗੜਾ ਜਾਂ ਕਰਜ਼ਾ ਜਾਂ ਗਰੀਬੀ ਆ, ਦੇਖੋ ਉਹਦੇ ਨਾਲ ਹਰ ਇੱਕ ਇਨਸਾਨ ਪਰੇਸ਼ਾਨ ਹੁੰਦਾ। ਤੇ ਆਪਾਂ ਇਹ ਵੀਡੀਓ ਹਰ ਹਰ ਰੋਜ਼ ਧਨ ਤੋਂ ਤਾਂ ਮੈਂ ਵੀਡੀਓ ਹਰ ਰੋਜ਼ ਫੇਸਬੁੱਕ ਤੇ ਤਿੰਨ ਤਿੰਨ ਚਾਰ ਚਾਰ ਡਾਲ ਦਿੰਦੀ ਹਾਂ। ਹੁਣ ਇੱਕ ਵੀਡੀਓ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਉਹ ਵੀਡੀਓ ਸੀ ਥਾਲ ਦੇ ਵਿੱਚ ਸੰਧੂਰ ਪਾਉਣ ਵਾਲੀ। ਕਈਆਂ ਦੇ ਤਾਂ ਉਹ ਵੀਡੀਓ ਸਮਝ ਨਹੀਂ ਸੀ ਆਈ, ਪਤਾ ਨਹੀਂ, ਜਾਂ ਕਈਆਂ ਤੱਕ ਉਹ ਵੀਡੀਓ ਵਿਚਾਰਿਆਂ ਤੱਕ ਪਹੁੰਚੀ ਨਹੀਂ। ਉਹਨਾਂ ਨੇ ਕਮੈਂਟ ਪੜ੍ਹਿਆ ਤੇ ਪੜ੍ਹ ਕੇ ਮੈਨੂੰ ਬਹੁਤ ਮੈਸੇਜ ਕੀਤੇ ਵੀ ਇਹ ਵੀਡੀਓ ਸਾਨੂੰ ਜ਼ਰੂਰ ਦੁਬਾਰਾ ਪਾਓ। ਆਪਾਂ ਇਹ ਵੀਡੀਓ ਜ਼ਬਰਦਸਤ ਮੰਗ ਤੋਂ ਬਾਅਦ ਪਾਉਣ ਲੱਗੇ ਹਾਂ, ਕਿਉਂ ਸਾਨੂੰ ਵੀ ਦੇਖਣਾ ਪੈਂਦਾ ਵੀ ਇਸ ਵੀਡੀਓ ਦੀ ਡਿਮਾਂਡ ਵੱਧ ਗਈ ਤੇ ਫਿਰ ਅਸੀਂ ਪਾਉਂਦੇ ਹਾਂ। ਤੁਸੀਂ ਹੁਣ ਧਿਆਨ ਨਾਲ ਸੁਣਿਓ, ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਜਿੰਨਾ ਚਿਰ ਵੀਡੀਓ ਸੁਣਿਓ ਇਕਾਂਤ ਦੇ ਵਿੱਚ ਬੈਠ ਕੇ ਸੁਣਿਓ, ਤਾਂ ਹੀ ਸਮਝ ਪਊਗੀ। ਕਈ ਵਾਰੀ ਹੁੰਦਾ ਆਪਾਂ ਵੀਡੀਓ ਸੁਣਦੇ ਹਾਂ, ਸੁਣਦੇ ਸੁਣਦੇ ਆਪਾਂ ਜਾਂ ਤਾਂ ਕਈ ਵਾਰੀ ਖਾਣਾ ਖਾਂਦੇ ਹੁੰਦੇ ਹਾਂ, ਖਾਣਾ ਖਾਂਦੇ ਦੇ ਵੀ ਉਨੀ ਦਿਮਾਗ ਦੇ ਵਿੱਚ ਗੱਲ ਨਹੀਂ ਜਾਂਦੀ, ਇੱਕ ਦਿਮਾਗ ਦੋ ਪਾਸੇ ਲੱਗਿਆ ਹੁੰਦਾ। ਇੱਕ ਤਾਂ ਹੁੰਦਾ ਵੀ ਬੁਰਕੀ ਤੋੜ ਕੇ ਥਾਲ ਦੇ ਦਾਲ ਪਈ ਹੈ ਉਹਦੇ ਵਿੱਚ ਲਾਉਣੀ ਕਿ ਸਬਜ਼ੀ 'ਚ ਲਾਉਣੀ ਹੈ ਕਿ ਨਹੀਂ, ਉਹ ਖਿੰਡ ਜਾਂਦਾ ਦਿਮਾਗ। ਤੁਸੀਂ ਕੀ ਕਰਨਾ, ਇਕਾਂਤ ਦੇ ਵਿੱਚ ਬੈਠ ਕੇ ਸਮਾਰ ਜੀ ਵੀਡੀਓ ਸੁਣੋ ਸ਼ਾਂਤਮਈ ਢੰਗ ਨਾਲ, ਜਦੋਂ ਕੋਈ ਬੋਲਦਾ ਨਾ ਹੋਵੇ ਕੋਲੇ। ਹੁਣ ਤੁਸੀਂ ਆਪਾਂ ਤੁਹਾਨੂੰ ਦੱਸਣ ਲੱਗਿਆ ਵੀ ਕੀ ਕਰਨਾ। ਜਿਨ੍ਹਾਂ ਦੇ ਬੱਚੇ ਬਿਲਕੁਲ ਕਹਿਣਾ ਨਹੀਂ ਮੰਨਦੇ, ਚਾਹੇ ਉਹ ਧੀ ਆ ਚਾਹੇ ਉਹ ਪੁੱਤ ਆ, ਉਹ ਆਪਣੀ ਮਰਜ਼ੀ ਨਾਲ ਸ਼ਾਦੀ ਕਰਵਾਉਣ ਨੂੰ ਫਿਰਦੇ ਨੇ ਜਾਂ ਕੋਈ ਵੀ ਆਪਣੀ ਜਿੱਦ ਪੁਗਾਉਣ ਲਈ ਤਿਆਰ ਨਹੀਂ। ਹਰ ਇੱਕ ਕਿਸਮ ਦਾ ਮਾਂ-ਬਾਪ ਨੂੰ ਝੁਕਾਉਂਦੇ ਨੇ ਬੱਚੇ ਅੱਜ ਕੱਲ੍ਹ ਦੇ। ਇੱਥੋਂ ਤੱਕ ਕਿ ਬੱਚੇ ਅੱਜ ਕੱਲ੍ਹ ਮਾਤਾ ਪਿਤਾ ਨੂੰ ਬੁਲਾ ਕੇ ਵੀ ਖੁਸ਼ ਨਹੀਂ ਹੈਗੇ, ਨਫ਼ਰਤ ਮੰਨਦੇ ਨੇ। ਕਈ ਬੱਚੇ ਚਲੋ ਸ਼ਾਦੀ ਕਰਵਾ ਲੈਣ, ਕੋਈ ਗੱਲ ਨਹੀਂ, ਜਾਤ ਬਰਾਦਰੀ ਦੇ ਵਿੱਚ ਕਰਵਾ ਲੈਣ। ਕੋਈ ਮਾਤਾ ਪਿਤਾ ਨੂੰ ਵੀ ਮੈਂ ਇਹੀ ਗੱਲ ਕਹਿਣੀ ਹੈ, ਜੇ ਤੁਹਾਡੀ ਜਾਤ ਬਰਾਦਰੀ ਦਾ ਗਰੀਬੀ ਅਮੀਰੀ ਤਾਂ ਨਹੀਂ ਦੇਖੀ ਜਾਂਦੀ ਫਿਰ ਉਹਦੇ ਵਿੱਚ। ਹਾਂ ਠੀਕ ਹੈ, ਕੁੜੀਆਂ ਲਈ ਆਪਾਂ ਜ਼ਰੂਰ ਤੜਫਦੇ ਹਾਂ ਵੀ ਬੱਚਾ ਦੇਖ ਤੁਸੀਂ ਆਪ ਤੋਂ ਛੋਟੇ ਘਰੇ ਸ਼ਾਦੀ ਕਰਵਾਉਂਦੇ ਹੋ, ਸਾਰੀ ਜ਼ਿੰਦਗੀ ਤੁਸੀਂ ਦੁਖੀ ਰਹੋਗੀਆਂ, ਰਹਿੰਦੀਆਂ ਵੀ ਨੇ, ਇਹ ਆਪਾਂ ਨੂੰ ਵੀ ਪਤਾ। ਪਰ ਜਿਹੜਾ ਪਿਆਰ ਹੁੰਦਾ, ਕਹਿੰਦੇ ਕੰਨਾਂ ਤੋਂ ਬੋਲਾ ਹੁੰਦਾ, ਅੱਖਾਂ ਤੋਂ ਅੰਨ੍ਹਾ ਹੁੰਦਾ ਤੇ ਮੁਖ ਤੋਂ ਗੂੰਗਾ ਹੋ ਜਾਂਦਾ ਹੈ। ਇਹ ਕਿਸੇ ਦੀ ਨਹੀਂ ਸੁਣਦਾ ਹੈਗਾ। ਇਹਨਾਂ ਨੂੰ, ਇਸ ਉਮਰ ਦੇ ਬੱਚਿਆਂ ਨੂੰ ਆਪਦਾ ਫਾਇਦਾ ਜਾਂ ਨੁਕਸਾਨ ਬਾਰੇ ਨਹੀਂ ਪਤਾ ਹੁੰਦਾ।
ਪਹਿਲੀ ਤਾਂ ਗੱਲ ਮੈਂ ਇੱਕ ਗੱਲ ਕਹਿਣੀ ਆ, ਹੁਣ ਦੇਖ ਸਾਰੇ ਬੱਚੇ ਪੜ੍ਹੇ ਲਿਖੇ ਨੇ, ਹੱਥ 'ਚ ਮੋਬਾਇਲ ਆ ਹਰੇਕ ਬੱਚੇ ਦੇ। ਜਿੰਨੇ ਵੀ ਲਵ ਮੈਰਿਜ ਹੋਈ ਆ, ਕੀ ਕਹਿਣਾ, 100 ਚੋਂ 5% ਰਿਸ਼ਤੇ ਨੇ ਜਿਹੜੇ ਸਹੀ ਸਲਾਮਤ ਨੇ, ਬਾਕੀ ਤਾਂ ਕਿਤੇ ਆਪਾਂ ਰੋਜ਼ ਸੁਣਦੇ ਹਾਂ, ਦੇਖੋ ਪਤੀ ਨੇ ਪਤਨੀ ਮਾਰਤੀ ਤੇ ਪਤਨੀ ਨੇ ਪਤੀ ਮਾਰਤਾ। ਕਿਉਂ ਇੱਕ ਨਾਲ ਨਹੀਂ ਹੁੰਦੀਆਂ ਉਹ ਜਨਾਨੀਆਂ ਜਾਂ ਮਰਦ, ਇਹ ਗੱਲ ਪਹਿਲਾਂ ਤੁਹਾਨੂੰ ਸਮਝਣੀ ਪਊਗੀ। ਜਿਹੜਾ ਮਰਦ ਅੱਜ ਤੁਹਾਨੂੰ ਪਿਆਰ ਕਰਦਾ, ਤੁਹਾਨੂੰ ਬੜੀ ਚੰਗੀ ਸੋਚ ਸਮਝਦਾ, ਕੱਲ੍ਹ ਨੂੰ ਉਹਨੇ ਕਿਸੇ ਹੋਰ ਨੂੰ ਵੀ ਚੰਗੀ ਸਮਝਣ ਲੱਗ ਜਾਣਾ। ਜਿਹੜੀ ਲੜਕੀ ਆਪਦੇ ਮਾਂ-ਬਾਪ ਨੂੰ ਛੱਡ ਕੇ ਤੁਹਾਡੇ ਨਾਲ ਭੱਜਣ ਨੂੰ ਤਿਆਰ ਆ ਜਾਂ ਆਪਦੇ ਪਤੀ ਨੂੰ ਛੱਡ ਕੇ ਭੱਜਣ ਨੂੰ ਤਿਆਰ ਆ, ਉਹ ਕੱਲ੍ਹ ਨੂੰ ਤੁਹਾਨੂੰ ਵੀ ਛੱਡੇਗੀ ਵੀ ਤੇ ਮਾਰੇਗੀ ਵੀ, ਸਭ ਕੁਝ ਕਰੇਗਾ। ਜ਼ਿਆਦਾਤਰ ਤੇ ਲੜਕੀਆਂ ਤੇ ਤਾਂ ਖਾਸ ਤੌਰ ਤੇ ਇਹ ਗੱਲ ਕਦੇ ਯਕੀਨ ਨਾ ਕਰੋ। ਉੱਥੇ ਹੀ ਵਿਆਹ ਕਰਾਓ ਜਿੱਥੇ ਤੁਹਾਡੇ ਮਾਤਾ ਪਿਤਾ ਕਰਦੇ ਨੇ। ਲੜਕੀਆਂ ਨੂੰ ਵੀ ਇਹੀ ਗੱਲ ਮੈਂ ਕਹਿੰਦੀ ਹਾਂ, ਮੁੰਡਿਆਂ ਤੇ ਇੰਨਾ ਭਰੋਸਾ ਯਕੀਨ ਨਾ ਕਰੋ। ਕਈ ਵਾਰ ਤਾਂ ਲੜਕੀਆਂ ਨੂੰ ਇੱਥੋਂ ਪੰਜਾਬ ਚੋਂ ਲਿਜਾ ਕੇ, ਇਹ ਕਈ ਵਾਰ ਤਾਂ ਕੁੜੀਆਂ ਇਹ ਵੀ ਨਹੀਂ ਦੇਖਦੀਆਂ ਵੀ ਇਹ ਕਿਹੜੇ ਮਤਲਬ ਹੈਗਾ ਸਟੇਟ ਦਾ ਬੰਦਾ, ਉਹਦੇ ਨਾਲ ਹੀ ਭੱਜ ਜਾਂਦੀਆਂ ਨੇ। ਤੇ ਉੱਥੇ ਜਾ ਕੇ ਲੜਕੀਆਂ ਦਾ ਦੇਹ ਧੰਦਾ, ਵਪਾਰ ਦਾ ਜਿਹੜਾ ਅੱਡਾ, ਲੜਕੀਆਂ ਨੂੰ ਉੱਥੇ ਵੇਚਿਆ ਜਾਂਦਾ। ਮੁੜ ਕੇ ਭਾਫ ਵੀ ਨਹੀਂ ਨਿਕਲਦੀ ਹੈਗੀ, ਘਰੋਂ ਟੂਮਾਂ ਵੀ ਲੈ ਜਾਂਦੀਆਂ ਨੇ ਚੱਕ ਕੇ, ਪੈਸੇ ਵੀ ਲੈ ਜਾਂਦੀਆਂ ਨੇ। ਬਾਅਦ 'ਚ ਉਹਨਾਂ ਦਾ ਇਹ ਹਰਸਤ ਹੁੰਦਾ ਕਿਉਂਕਿ ਪਹਿਲਾਂ ਹੀ ਉਹਨਾਂ ਦੀ ਸ਼ਾਦੀ ਹੋਈ ਹੁੰਦੀ ਆ। ਸਮਝਦੀਆਂ ਨਹੀਂ ਫੇਰ ਵੀ ਸ਼ਾਦੀ, ਪਤਾ ਕਈ ਵਾਰੀ ਕੁੜੀਆਂ ਨੂੰ ਵੀ ਹੁੰਦਾ ਵੀ ਇਸ ਇਨਸਾਨ ਦੀ ਸ਼ਾਦੀ ਹੋਈ ਹੁੰਦੀ ਹੈ, ਫੇਰ ਵੀ ਉਸ ਇਨਸਾਨ ਦੇ ਪਿਆਰ ਦੇ ਵਿੱਚ ਇੰਨੀਆਂ ਕੁ ਅੰਧੀਆਂ ਹੋ ਜਾਂਦੀਆਂ ਨੇ ਨਾ, ਬਿਲਕੁਲ ਦੇਖਦੀਆਂ ਨਹੀਂ, ਕਿਸੇ ਦੀ ਸੁਣਦੀਆਂ ਨਹੀਂ। ਪਰ ਜਦੋਂ ਫਿਰ ਵੱਡੇ ਵੱਡੇ ਦੁੱਖ ਨਿਕਲਦੇ ਨੇ, ਫਿਰ ਕੁਝ ਨਹੀਂ ਬਣਦਾ। ਕਹਿੰਦੇ ਨਹੀਂ ਹੁੰਦੇ, ਜਬ ਚਿੜੀਆਂ ਚੁੱਗ ਗਈਆਂ ਖੇਤ, ਪਿੱਛੇ ਪਛਤਾਏ ਕਿਆ ਬਣਦਾ। ਦੇਖੋ, ਪਹਿਲਾਂ ਤਾਂ ਮੈਂ ਉਹਦੇ ਬੱਚੇ ਔਰ ਬੱਚੀਆਂ ਨੂੰ, ਜਿਨ੍ਹਾਂ ਦੇ ਵੀ ਮੇਰੇ ਕੋਲੇ ਮੈਸੇਜ ਆਉਂਦੇ ਨੇ, ਮੈਂ ਇਹੋ ਹੀ ਸਮਝਾਉਂਦੀ ਹਾਂ ਵੀ ਬੱਚੇ ਗਲਤ ਰਸਤੇ ਤੇ ਨਾ ਤੁਰੋ। ਅੱਜ ਤੁਸੀਂ ਕਹਿੰਦੇ ਹੋ ਜੀ ਅਸੀਂ ਤਾਂ ਮਰ ਜਾਂਗੇ ਜੇ ਉਹ ਕੁੜੀ ਸਾਨੂੰ ਨਾ ਮਿਲੀ। ਕੁੜੀਆਂ ਦੇ ਘੱਟ ਆਉਂਦੇ ਨੇ, ਮੁੰਡਿਆਂ ਦੇ ਜ਼ਿਆਦਾ ਆਉਂਦੇ ਨੇ ਮੇਰੇ ਕੋਲੇ ਮੈਸੇਜ। ਕਈਆਂ ਕੁੜੀਆਂ ਦੇ ਵੀ ਆਉਂਦੇ ਨੇ, ਕਹਿੰਦੀਆਂ ਨੇ ਜੀ ਸਾਨੂੰ ਉਹ ਪਿਆਰ ਮਿਲਣਾ ਚਾਹੀਦਾ, ਸਾਡਾ ਹਾਸਲ ਹੋਣਾ ਚਾਹੀਦਾ ਸਾਨੂੰ ਉਹ, ਚਾਹੇ ਇਨਸਾਨ ਵਿਆਹਿਆ ਚਾਹੇ ਕੁਆਰਾ, ਇਹ ਨਹੀਂ ਦੇਖਦੀਆਂ, ਨਾ ਹੀ ਇਸ ਤਰ੍ਹਾਂ ਹੀ ਮੁੰਡੇ ਦੇਖਦੇ ਨੇ ਵੀ ਦੋਨਾਂ ਦਾ ਬਰਾਬਰ ਬਰਾਬਰ ਕੰਮ ਚੱਲ ਰਿਹਾ। ਮੈਂ ਇਹੀ ਆਪਦੇ ਬੱਚਿਆਂ ਨੂੰ ਸਮਝਾਉਣਾ ਚਾਹੁੰਦੀ ਹਾਂ ਵੀ ਕਦੇ ਵੀ ਆਪਦੀ ਮਰਜ਼ੀ ਦੀ ਸ਼ਾਦੀ ਨਾ ਕਰਵਾਓ। ਸ਼ਾਦੀ ਤਾਂ ਹੋ ਹੀ ਜਾਣੀ ਆ, ਮਾਤਾ ਪਿਤਾ ਕਰਨਗੇ, ਸੋਚ ਵਿਚਾਰ ਕੇ ਕਰਨਗੇ, ਤੁਹਾਡਾ ਕਿੱਥੇ ਭਲਾ ਕਿੱਥੇ ਨਹੀਂ ਭਲਾ। ਤੁਹਾਡੇ ਭਲੇ ਲਈ ਮਾਂ-ਬਾਪ ਤੜਫਦੇ ਨੇ। ਮਾਂ-ਬਾਪ ਨੂੰ ਨਹੀਂ ਕੋਈ ਜ਼ਰੂਰਤ ਨਹੀਂ, ਉਹਨਾਂ ਦਾ ਸਾਰਾ ਕੁਝ ਆਪਦੇ ਹੱਡਾਂ ਤੇ ਹੰਢਾਇਆ ਹੁੰਦਾ, ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਦੁਨੀਆ ਦੇਖੀ ਹੀ ਹੁੰਦੀ ਆ, ਉਹਨਾਂ ਨੂੰ ਦੁਨੀਆ ਦੀ ਸਮਝ ਆ ਚੁੱਕੀ ਹੁੰਦੀ ਆ। ਜਿਹੜੇ ਬੱਚੇ ਹੁੰਦੇ ਨੇ, ਤੁਹਾਨੂੰ ਬੱਚੇ ਹਜੇ ਨਹੀਂ ਆਉਣੀ ਸਮਝ, ਤੁਹਾਨੂੰ ਤਾਂ 30-32 ਸਾਲ ਤੋਂ ਬਾਅਦ ਜਾ ਕੇ ਇਹਨਾਂ ਗੱਲਾਂ ਦਾ ਪਤਾ ਲੱਗਣਾ। ਕਈ ਵਾਰ ਤਾਂ 40-42 ਸਾਲ ਤੋਂ ਅੱਖਾਂ ਖੁੱਲ੍ਹਦੀਆਂ ਨੇ, ਜਦੋਂ ਪਤਾ ਲੱਗਦਾ ਵੀ ਉਹ ਕਿਸੇ ਹੋਰ ਨਾਲ ਫਿਰਦੀ ਆ।
ਕਈਆਂ ਤਾਂ ਛੇਤੀ ਪਤਾ ਲੱਗ ਜਾਂਦਾ, ਕਈਆਂ ਤਾਂ 40-40 ਸਾਲ ਦੀ ਉਮਰ ਹੋ ਜਾਂਦੀ ਜਦੋਂ ਪਤਾ ਲੱਗਦਾ ਵਾ। ਤੇ ਇਸ ਤਰ੍ਹਾਂ ਹੀ ਲੇਡੀ ਦੀ ਆ। ਦੇਖੋ, ਮਾਰ ਮਰੀਏ ਦਾ ਕੰਮ ਆਪਾਂ ਨੂੰ ਸਭ ਨੂੰ ਪਤਾ ਜ਼ੋਰਾਂ ਤੇ ਚੱਲ ਰਿਹਾ, ਬਚੋ। ਹੁਣ ਮੈਂ ਮਾਵਾਂ ਨੂੰ ਦੱਸਦੀ ਹਾਂ ਜਿਨ੍ਹਾਂ ਮਾਵਾਂ ਦੀ ਔਲਾਦ ਇਸ ਤਰ੍ਹਾਂ ਕਰ ਰਹੀ ਆ। ਦੇਖੋ, ਤੁਸੀਂ ਕਰਨਾ ਕੀ ਆ, ਇੱਕ ਥਾਲੀ ਲੈਣੀ ਆ, ਕਾਂਸੀ ਦੀ ਮਿਲ ਜਵੇ ਤਾਂ ਬਹੁਤ ਹੀ ਵਧੀਆ, ਅਗਰ ਕਾਂਸੀ ਦੀ ਨਹੀਂ ਮਿਲਦੀ ਤਾਂਬੇ ਦੀ, ਜੇ ਤਾਂਬੇ ਦੀ ਵੀ ਨਹੀਂ ਮਿਲਦੀ ਤਾਂ ਪਿੱਤਲ ਦੀ ਲੈ ਲਓ। ਅਗਰ ਪਿੱਤਲ ਦੀ ਵੀ ਨਹੀਂ ਹੈਗੀ ਫਿਰ ਬੇਵਾ ਨੂੰ ਤਾਂ ਲੋਹੇ ਦੀ, ਸਟੀਲ ਦੀ ਲੈਣੀ ਪੈਣੀ ਆ, ਹੈ ਕਿ ਨਹੀਂ? ਉਹ ਤਾਂ ਲੋਹਾ ਹੁੰਦਾ ਵਾ। ਤੁਸੀਂ ਹੁਣ ਕੀ ਕਰਨਾ, ਥਾਲੀ ਦੇ ਵਿੱਚ ਪਾਣੀ ਪਾਉਣਾ, ਪਾਣੀ ਪਾ ਲਿਆ, ਉਦੋਂ ਬਾਅਦ ਪਾਣੀ ਦੇ ਵਿੱਚ ਸੰਧੂਰ ਪਾਉਣਾ। ਹੁਣ ਤੁਸੀਂ ਧਾਗੇ ਵਾਲੀ ਮਿਸ਼ਰੀ ਪਹਿਲਾਂ ਹੀ ਆਪਣੇ ਘਰ ਦੇ ਵਿੱਚ ਲਿਆ ਕੇ ਰੱਖਣੀ ਆ। ਵੀਡੀਓ ਨੂੰ ਸੇਵ ਕਰ ਲਿਓ, ਦੇਖੋ ਫਿਰ ਕਈ ਵਾਰੀ ਮੇਰੇ ਤੋਂ ਵੀ ਗੱਲਾਂ ਛੁੱਟ ਜਾਂਦੀਆਂ ਨੇ। ਤੁਸੀਂ ਹੁਣ ਜਿਹੜੀ ਮਿਸਰੀ ਲਿਆਂਦੀ ਆ ਉਹਨੂੰ ਦੈੜ ਕਰ ਲਓ। ਘਰ ਦੇ ਵਿੱਚ ਹਰ ਇੱਕ ਦੇ ਅੱਜ ਕੱਲ੍ਹ ਛੋਟੇ ਛੋਟੇ ਮਾਮ ਜਸਤੇ ਜਿਹੇ ਹੁੰਦੇ ਨੇ, ਉਹਨੂੰ ਮੈਕਸੀ ਵਿੱਚ ਨਹੀਂ ਪਾਉਣਾ, ਉਹਨੂੰ ਦੈੜ ਅੱਧ ਦੈੜ ਜਿਹਾ ਕਰ ਲੈਣਾ, ਬਰੀਕ ਬਰੀਕ ਜਿਹੀ ਜਿਹੜੀ ਛੇਤੀ ਖੁਰ ਜਾਵੇ। ਹੁਣ ਤੁਸੀਂ ਕੀ ਕਰਨਾ, ਇਸ ਮਿਸ਼ਰੀ ਨੂੰ ਕੱਚ ਦੀ ਕੌਲੀ ਦੇ ਵਿੱਚ ਪਾ ਲੈਣਾ। ਪਾ ਕੇ ਜਿਹੜਾ ਥਾਲ ਦਾ ਸੈਂਟਰ ਆ, ਜਿਹੜੇ ਥਾਲ ਦੇ ਵਿੱਚ ਪਾਣੀ ਦੇ ਵਿੱਚ ਸੰਧੂਰ ਪਾਇਆ, ਉਸ ਦੇ ਵਿੱਚ ਸੈਂਟਰ 'ਚ ਰੱਖਣੀ ਹੈ ਗੱਭੇ ਥਾਲ ਦੇ ਕੌਲੀ। ਹੁਣ ਤੁਸੀਂ ਦੇਸੀ ਘਿਓ ਦੀ ਜੋਤ ਜਗਾਉਣੀ ਆ ਇਸ ਤਰ੍ਹਾਂ, ਜਿਸ ਤਰ੍ਹਾਂ ਮੇਰੇ ਸਾਹਮਣੇ ਮੇਰੇ ਤੋਂ ਦੀਨੀ ਆ ਵੀਡੀਓ ਤੇ, ਜੋਤ ਜਗਾਉਣੀ ਆ, ਸਾਹਮਣੇ ਤੁਸੀਂ ਬੈਠ ਜਾਣਾ। ਹੁਣ ਕੀ ਕਰਨਾ, ਇੱਕ ਆਪਦੇ ਬੱਚੇ ਦਾ ਨੀਚੇ ਵਾਲਾ ਕੱਪੜਾ ਨਹੀਂ ਲੈਣਾ, ਅੰਡਰ ਸ਼ਰਟ ਹੋਵੇ ਜਾਂ ਫਿਰ ਸ਼ਰਟ ਹੋਵੇ, ਬੜੇ ਪਿਆਰ ਨਾਲ ਉਹਨੂੰ ਇਸ ਤਰ੍ਹਾਂ ਲਾ ਕੇ ਬੈਠਣਾ। 108 ਵਾਰ ਆਪਦੇ ਬੱਚੇ ਦੇ ਨਾਂ ਦਾ ਜਾਪ ਕਰਨਾ। ਮੈਂ ਫੇਰ ਦੱਸ ਦਿੰਦੀ ਹਾਂ, 108 ਵਾਰ ਆਪਦੇ ਬੱਚੇ ਦੇ ਨਾਮ ਦਾ ਜਾਪ ਕਰਨਾ ਅੱਖਾਂ ਬੰਦ ਕਰਕੇ, ਵੀ ਮੇਰਾ ਬੱਚਾ ਸੁਧਰ ਗਿਆ, ਮੇਰੇ ਕੋਲੇ ਵਾਪਸ ਆ ਗਿਆ, ਮੇਰਾ ਬੱਚਾ ਮੇਰਾ ਕਹਿਣਾ ਮੰਨਣ ਲੱਗ ਗਿਆ, ਮੇਰਾ ਬੱਚਾ ਮੁੜ ਕੇ ਦੁਬਾਰੇ ਪਹਿਲਾਂ ਵਾਲਾ ਇਨਸਾਨ ਬਣ ਗਿਆ, ਜਿਵੇਂ ਮੈਨੂੰ ਪਹਿਲਾਂ ਪਿਆਰ ਕਰਦਾ ਸੀ ਉਸੇ ਤਰ੍ਹਾਂ ਮੈਨੂੰ ਪਿਆਰ ਕਰਨ ਲੱਗ ਗਿਆ, ਘਰੇ ਰਹਿਣ ਲੱਗ ਗਿਆ, ਸਾਰਾ ਕੰਮ ਕਰਨ ਲੱਗ ਗਿਆ, ਸਾਡੀ ਮਰਜ਼ੀ ਦੇ ਨਾਲ ਹੁਣ ਇਹ ਚੱਲ ਰਿਹਾ। ਇਹ ਬਹੁਤ ਹੀ ਜ਼ਬਰਦਸਤ ਟੋਟਕਾ, ਪਰ ਇਹ ਛੋਟੇ ਬੱਚਿਆਂ ਤੇ ਨਾ ਕੀਤਾ ਜਾਵੇ। ਇਹ ਛੋਟੇ ਬੱਚਿਆਂ ਤੇ ਨਾ ਕਰੋ ਤਾਂ ਚੰਗਾ। ਛੋਟੇ ਬੱਚਿਆਂ ਲਈ ਤੁਹਾਨੂੰ ਮੈਂ ਵੀਡੀਓ ਪਾਉਂਗੀ, ਉਹ ਦੱਸੂੰਗੀ, ਉਹ ਤੁਸੀਂ ਕਰ ਸਕਦੇ ਹੋ। ਤੇ ਇਹ ਜਿਹੜੇ ਵੱਡੇ ਇਨਸਾਨ ਨੇ, ਵਿਗੜੇ ਹੋਏ ਨੇ, ਜਿਹੜੇ ਬਿਲਕੁਲ ਕਹਿਣਾ ਨਹੀਂ ਮੰਨ ਰਹੇ, ਕਈ ਵਾਰ ਤਾਂ ਹੁਣ ਆਪਾਂ ਨੂੰ ਪਤਾ ਸਾਰੇ ਕੱਸ ਦਾ ਵੀ ਮੈਂ ਜ਼ਿਆਦਾ ਗੱਲਾਂ ਨਹੀਂ ਕਹਿੰਦੀ, ਕਈ ਵਾਰੀ ਬੱਚੇ ਹਰਕ ਕਰ ਲੈਂਦੇ ਨੇ, ਕਈ ਵਾਰ ਤਾਂ ਬੱਚੇ ਦੋ ਦੋ ਦਿਨ ਘਰੇ ਨਹੀਂ ਵੜਦੇ ਲੜਕੇ ਲੜਕੀਆਂ।
ਦੇਖੋ, ਅੱਜ ਕੱਲ੍ਹ ਮੇਰੇ ਕੋਲ ਇੰਨੇ ਕੁ ਮੈਸੇਜ ਆਉਂਦੇ ਨੇ, ਸਾਰੇ ਮਾਂ-ਬਾਪ ਆਪਦੇ ਬੱਚਿਆਂ ਤੋਂ ਦੁਖੀ ਨੇ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਭੈਣ ਭਰਾ ਦਾ ਬੱਚਾ ਵਿਗੜਿਆ ਹੋਇਆ ਹੋਵੇ, ਠੀਕ ਹੋ ਜਾਵੇ। ਇਹ ਮੇਰੇ ਕੋਲੇ 5-6 ਕਮੈਂਟ ਆਏ ਨੇ ਜਿਨ੍ਹਾਂ ਦੇ ਬੱਚੇ ਠੀਕ ਹੋਏ ਨੇ। ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ ਵੀ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਆਪਾਂ ਨੂੰ ਵੀ 2 ਮਹੀਨੇ 15 ਕੁ ਦਿਨ ਹੋਏ ਨੇ। ਤੇ ਦੇਖੋ, ਲੋਕਾਂ ਦੇ ਭਲੇ ਬਹੁਤ ਹੋ ਰਹੇ ਨੇ। ਬਹੁਤ ਮੈਂ ਸਟੇਟਸ ਲਾਉਂਦੀ ਹਾਂ ਫੇਸਬੁੱਕ 'ਤੇ ਕਿ YouTube 'ਤੇ ਮੈਂ ਨਾਲ ਲਿੰਕ ਨਹੀਂ ਜੋੜਦੀ। ਜਿਹਨੇ ਹਾਂ ਕਮੈਂਟ ਦੇਖਣੇ ਨੇ ਜਾਂ ਸੁਣਨੇ ਨੇ, ਸਾਡਾ YouTube, sorry, ਸਾਡਾ ਸਹਿਲਜੋਤ ਸੋਮਲ ਚੈਨਲ ਪੇਜ ਆ ਫੇਸਬੁੱਕ 'ਤੇ, ਸਹਿਲਜੋਤ ਸੋਮਲ ਪੇਜ ਆ ਸਾਡਾ ਫੇਸਬੁੱਕ 'ਤੇ, ਅਤੇ ਇੱਕ ਹੈਗਾ ਸਾਡਾ ਸਵਰਾਜ 855 ਫੇਸਬੁੱਕ 'ਤੇ। ਤੁਸੀਂ ਦੇਖਣਾ ਚਾਹੁੰਦੇ ਹੋ, ਉੱਥੇ ਜਾ ਕੇ ਸਾਡੇ ਜਿਹੜੇ ਕਮੈਂਟ ਨੇ, ਜਿਹੜੇ ਜਿਨ੍ਹਾਂ ਲੋਕਾਂ ਨੂੰ ਫਾਇਦਾ ਹੁੰਦਾ, ਉਹ ਮੈਂ ਡੇਲੀ 4-5 ਲਾ ਦਿੰਦੀ ਹਾਂ। ਮੇਰੇ ਕੋਲੇ ਬਹੁਤ ਕਮੈਂਟ ਆਏ ਨੇ ਲੋਕਾਂ ਦੇ, ਬਹੁਤ ਫਾਇਦੇ ਹੁੰਦੇ ਨੇ, ਜਿਵੇਂ ਕੋਈ ਕੇਸ ਜਿੱਤਦਾ ਅਤੇ ਇਹ 3-4 ਕੇਸ ਜਿੱਤਣ ਦੇ ਆਏ ਨੇ, ਅਤੇ 3-4 ਮੇਰੇ ਕੋਲੇ ਪਲਾਟਾਂ ਵਾਲੇ ਆਏ ਨੇ, ਜਿਨ੍ਹਾਂ ਦੇ ਪਲਾਟ ਵਿਕੇ ਨੇ ਅਤੇ ਜਿਨ੍ਹਾਂ ਦੇ ਵਿਕ ਨਹੀਂ ਸੀ ਰਹੇ, ਜਾਂ ਫਿਰ ਜਿਨ੍ਹਾਂ ਦੇ ਮੁਕੱਦਮੇ ਨਹੀਂ ਸੀ ਮੁੱਕ ਰਹੇ, ਜਾਂ ਕਈ ਵਾਰੀ ਧੀਆਂ ਭੈਣਾਂ ਦਾ ਕੋਈ ਝਗੜਾ ਹੁੰਦਾ, ਹੋਰ ਛੋਟੇ ਛੋਟੇ ਕੰਮ ਤਾਂ ਬਹੁਤ ਹੀ ਹੁੰਦੇ ਨੇ। ਇਹ ਦੇਖੋ, ਉਹ ਕਿੱਡੀ ਵੱਡੀ ਗੱਲ ਜਿਹੜੇ ਮੁੰਡੇ ਕੋਲੇ ਰਾਤ ਨੂੰ 13,000 ਰੁਪਈਆ ਪਰਸ ਖਾਲੀ ਸੀ, ਤੜਕੇ ਨੂੰ ਆ ਗਏ। ਦੇਖੋ, ਜਦੋਂ ਅਸੀਂ ਆਪਦਾ ਦ੍ਰਿੜਤਾ ਵਿਸ਼ਵਾਸ ਨਾਲ ਕੁਛ ਕਰਦੇ ਹਾਂ ਤਾਂ ਮਾਲਕ ਸਾਡੇ 'ਤੇ ਰੰਗ ਜ਼ਰੂਰ ਬਦਲਦਾ। ਦੇਖੋ, ਜਿਨ੍ਹਾਂ ਨੇ ਮਜ਼ਾਕ ਸਮਝਣਾ ਮਜ਼ਾਕ ਸਮਝਣ, ਕਈ ਤਾਂ ਮੈਨੂੰ ਬੁਰਾ ਭਲਾ ਵੀ ਬੋਲ ਜਾਂਦੇ ਨੇ, ਕੋਈ ਗੱਲ ਨਹੀਂ, ਉਹ ਭੋਲ ਨੇ, ਉਹਨਾਂ ਨੂੰ ਹਜੇ ਨਹੀਂ ਪਤਾ। ਚਾਹੇ ਬੰਦਾ ਕਿੱਡੀ ਉਮਰ ਦਾ ਹੋ ਜਾਵੇ, ਜਿੰਨਾ ਚਿਰ ਸੋਝੀ ਨਹੀਂ ਆਉਂਦੀ ਉਸ ਇਨਸਾਨ ਨੂੰ, ਕੋਈ ਗੱਲ ਨਹੀਂ, ਬੱਚੇ ਨੇ ਹਜੇ ਨਹੀਂ ਪਤਾ, ਉਹ ਬੱਚਾ ਹੀ ਹੁੰਦਾ ਜਿੰਨਾ ਚਿਰ ਸੋਝੀ ਨਹੀਂ ਆਉਂਦੀ, ਭਾਵੇਂ 80 ਸਾਲ ਦਾ ਕਿਉਂ ਨਾ ਹੋ ਜਾਵੇ। ਕਈ ਵਾਰੀ ਦੇਖੋ ਤੁਸੀਂ, ਬੁੜੀਆਂ ਕੋਲੇ ਕੋਈ ਧਾਰਮਿਕ ਗੱਲ ਛੇੜ ਕੇ ਬਹਿ ਜਿਓ, ਭਾਵੇਂ ਉਹ 80-90 ਸਾਲ ਦੀ ਆ, ਪਰ ਉਹਨੇ ਤੁਹਾਡੀ ਗੱਲ ਦੇ ਵਿੱਚ ਇੰਟਰਸਟ ਨਹੀਂ ਲੈਣਾ, ਉਹਨੇ ਹੋਰ ਹੀ ਧੂੜ ਟੱਟੂ ਛੱਡ ਦੇਣਾ, ਕਿਉਂ ਹਜੇ ਉਹ ਬੱਚਾ, ਉਹਨੂੰ ਸੋਝੀ ਨਹੀਂ ਆਈ। ਜਿਹਨੂੰ ਸੋਝੀ ਨਹੀਂ ਆਈ ਹੁੰਦੀ, ਉਹ ਬੱਚੇ ਹੀ ਹੁੰਦੇ ਨੇ। ਕੋਈ ਗੱਲ ਨਹੀਂ, ਜੇ ਮੇਰੇ ਬੱਚੇ ਚਾਹੇ ਉਹ ਮੇਰੇ ਤੋਂ ਵੱਡੇ ਨੇ ਉਮਰ 'ਚ, ਚਾਹੇ ਮੇਰੇ ਤੋਂ ਛੋਟੇ ਨੇ, ਚਾਹੇ ਮੇਰੇ ਬਰੋਬਰ ਦੇ ਨੇ, ਜੇ ਕੋਈ ਕਮੈਂਟ ਦੇ ਵਿੱਚ ਗਲਤ ਲਿਖ ਦਿੰਦਾ, ਕਈ ਵਾਰ ਤਾਂ ਬੇਬੇ ਕਹਿੰਦੇ ਨੇ ਇਹ ਤਾਂ ਪਾਗਲ ਹੋ ਗਈ, ਇਹ ਤਾਂ ਇਹ ਹੋ ਗਈ, ਜਾਂ ਹੋਰ ਬਹੁਤ ਕੁਝ ਲਿਖ ਦਿੰਦੇ ਨੇ ਜੀ, ਤੂੰ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਰਹੀ। ਵਹਿਮ ਭਰਮ ਭਾਈ ਹੋਰ ਹੁੰਦੇ ਨੇ, ਉਹ ਟੂਣੇ ਹੁੰਦੇ ਨੇ। ਬੱਕਰੇ ਦੀ ਸਿਰੀ ਜਾਂ ਮੁਰਗੇ ਦੀ ਸਿਰੀ ਜਾਂ ਫਿਰ ਆਂਡੇ, ਮੀਟ, ਸ਼ਰਾਬਾਂ ਜਾਂ ਸਿਗਰਟਾਂ ਜਾਂ ਚੂੜੀਆਂ, ਸੰਧੂਰ, ਪਤਾ ਨਹੀਂ ਕੀ ਕੀ ਰਖਵਾਉਂਦੇ ਨੇ ਉਹ ਲੋਕੀ ਚੌਂਕਾਂ ਦੇ ਵਿੱਚ। ਮੈਂ ਹਰ ਇੱਕ ਕੰਮ ਅਗਲੇ ਨੂੰ ਆਪਦੇ ਘਰੇ ਕਰਵਾਉਂਦੀ ਹਾਂ, ਅਤੇ ਦੂਜੀ ਗੱਲ, ਮੈਂ ਆਪਦੇ ਕੋਲੋਂ ਕੋਈ ਕਿਸੇ ਨੂੰ ਚੀਜ਼ ਨਹੀਂ ਦਿੰਦੀ।
ਤੇ ਨਾ ਹੀ ਮੈਂ ਕਿਸੇ ਨੂੰ ਕਹਿੰਦੀ ਆ ਵੀ ਤੁਸੀਂ ਮੇਰੇ ਕੋਲੋਂ ਭਾਈ ਆ ਕੇ ਲੈ ਕੇ ਜਾਓ, ਮੈਂ ਪਾਠ ਜੰਤਰ ਮੰਤਰ ਪੜ੍ਹ ਕੇ ਦੇਵਾਂਗੀ। ਨਾ, ਅਗਲੇ ਨੇ ਆਪਦੇ ਘਰੇ ਚੀਜ਼ ਆ, ਬਸ ਸਿਰਫ ਕੀ ਆ, ਵਰਤਣ ਦਾ ਢੰਗ ਦੱਸਦੀ ਹਾਂ ਮੈਂ। ਇਹ ਚੀਜ਼ ਵਰਤਣ ਨਾਲ ਇਹ ਫਾਇਦਾ ਹੋ ਸਕਦਾ, ਇਹ ਚੀਜ਼ ਨਾਲ ਇਹ ਫਾਇਦਾ ਹੋ ਸਕਦਾ। ਅੱਛਾ ਜੀ, ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।